ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ ਤੇ ਪਹੁੰਚੇ ਆ ਪਿੰਡ ਸਹੌਰ। ਲਾਗੇ ਆਪਣਾ ਕਿਹੜਾ ਪੈਂਦਾ ਹੈ? ਮਹਿਲ ਕਲਾਂ। ਮਹਿਲ ਕਲਾਂ ਬਰਨਾਲੇ ਦੇ ਲਾਗੇ ਸਹੌਰ ਪਿੰਡ ਤੇ ਬਾਈ ਹੁਣਾਂ ਦੇ ਘਰੇ ਲਾਇਆ Hooter system. ਦੱਸ ਦਈਏ ਸ਼ੌਂਕ ਕਰਾਉਣ ਜਾ ਰਹੇ ਕਬੂਤਰਾਂ ਦਾ ਕਿ ਇਹ ਉੱਪਰ ਖੁੱਡੇ ਪਾਏ ਹੋਏ ਆ ਤੇ ਇਹਦੇ ਪਰਲੇ ਸਾਈਡ ਇੱਕ ਜਾਲੀ ਸੀ, ਚੋਰ ਆ ਗਏ ਕੱਲ ਰਾਤ ਨੂੰ ਤੇ ਜਾਲੀ ਲਈ ਪੱਟ ਤੇ, ਪਰ ਰੱਬ ਵੱਲੋਂ ਹੀ ਪਤਾ ਲੱਗ ਗਿਆ ਤੇ ਚੋਰ ਗਏ ਭੱਜ ਤੇ ਕਬੂਤਰ ਜਿਹੜੇ ਬਚ ਗਏ। ਬਾਈ ਜੀ ਕਿਵੇਂ ਹੋ?
ਠੀਕ ਹੈ ਵੀਰੇ, ਬਹੁਤ ਵਧੀਆ।
ਤੇ ਇਹ ਇੱਥੇ ਜਿਹੜੇ ਹੈਗੇ ਸੀ ਚੋਰ, ਕਿੰਨੇ ਕੁ ਵਜੇ ਇਹ ਹੋਇਆ ਕਾਂਡ?
ਇਹ ਰਾਤ ਵੀਰੇ 12 ਕੁ ਵਜੇ ਆਏ ਸੀ।
ਹਾਂ ਹਾਂ।
ਕੁਦਰਤੀ ਖੜਕਾ ਹੋ ਗਿਆ ਉਹਨਾਂ ਤੋਂ। ਮੈਂ ਇੱਥੇ ਨਾਲ ਹੀ ਪਿਆ, ਉਹਨਾਂ ਨੂੰ ਪਤਾ ਲੱਗ ਗਿਆ ਤੇ ਅਸੀਂ ਲਾਈਟ ਲਾਈ, ਉਹ ਨਾਲ ਦੀ ਨਾਲ ਭੱਜ ਗਏ ਵੀਰੇ।
ਹਾਂ ਹਾਂ, ਨਾਲ ਦੇ ਨਾਲੇ ਭੱਜ ਗਏ।
ਹੁਣ ਅੱਧੀ ਕੁ ਜਾਲੀ ਉਹਨਾਂ ਨੇ ਪੱਟਤੀ ਸੀ, ਪੂਰਾ ਉਹਨਾਂ ਤੋਂ ਪੱਟੀ ਨਹੀਂ ਗਈ।
ਸਹੀ ਆ, ਸਹੀ ਆ।
ਹਾਂ
ਬਾਈ ਧੁੰਦਾਂ ਪੈਣੀਆਂ ਸ਼ੁਰੂ ਹੋ ਜਾਣੀਆਂ, ਮੀਂਹ ਅੱਜ ਪੈ ਰਿਹਾ ਆ ਤੇ ਆਪੋ ਆਪਣੇ ਕਬੂਤਰਾਂ ਦਾ ਖਾਸ ਧਿਆਨ ਰੱਖੋ ਵੀਰ। ਬਾਕੀ Hooter system ਅਸੀਂ ਲਾਉਂਦੇ ਆ, ਗਰੰਟੀ ਦੇਈਦੀ, ਜਿਹੜੀ ਚੀਜ਼ ਕਵਰ ਕਰ ਦੇਈਦੀ ਆ ਉਸ ਥਾਂ ਥਾਣੀ ਕੋਈ ਚੋਰੀ ਨਹੀਂ ਕਰ ਸਕਦਾ। ਇੱਧਰ ਮੈਸਾਂ ਰੱਖੀਆਂ ਹੋਈਆਂ, ਗੇਟ ਵੀ ਨਾਲ ਬਾਈ ਹੁਣਾਂ ਦਾ ਕਵਰ ਕਰਕੇ ਦਿੱਤਾ ਜੀ, ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਸਾਰੇ ਦਾ ਸਾਰਾ ਜਿਹੜਾ ਜਾਲੀਆਂ ਦਰਵਾਜ਼ੇ ਜਿਹੜੇ ਲਗਭਗ ਕਵਰ ਕਰ ਦਿੱਤੇ ਨੇ। ਤੇ ਇੱਧਰ ਬਾਈ ਹੁਣਾਂ ਦੇ ਰੱਖੇ ਹੋਏ ਨੀਚੇ ਵੀ ਕਬੂਤਰ ਤੇ ਉੱਪਰ ਵੀ ਤੁਹਾਨੂੰ ਸ਼ੌਂਕ ਕਰਾ ਦਿੰਨੇ ਬਾਈ ਜੀ ਆਪਾਂ ਕਬੂਤਰਾਂ ਦਾ। ਠੀਕ ਹੈ ਜੀ, ਐ ਨੇ ਬਾਈ ਹੁਣਾਂ ਦੇ ਕਬੂਤਰ। ਇਹ ਵੱਡੀਆਂ ਜੋੜੀਆਂ ਬਾਈ।
ਹਾਂ, ਵੱਡੀਆਂ ਨੇ ਵੀਰੇ।
ਲਓ ਮਿੱਤਰੋ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। ਛੋਟਾ ਜਿਹਾ ਸ਼ੌਂਕ ਵੀਰ ਦਾ, ਪਰ ਕਬੂਤਰ ਬੜੇ ਬੜੇ ਵਧੀਆ ਨੇ। ਆ ਡੱਬਾ ਕਾਲੀ ਚਿੱਟੀ ਅੱਖ ਦਾ ਕਬੂਤਰੀ ਆ ਕਿ ਕਬੂਤਰ ਆ ਬਾਈ? ਇਹ ਕਬੂਤਰ ਆ ਹੈ।
ਕਬੂਤਰ ਆ ਵੀਰੇ। ਹਾਂਜੀ
ਤੇ ਬਾਜੀਆਂ ਵੀ ਬਾਈ ਛੱਡ ਦਿਓ।
ਹਾਂ, ਛੱਡਦੇ ਆ ਬਈ।
ਠੀਕ ਆ, ਠੀਕ ਆ ਬਾਈ। ਤੁਹਾਨੂੰ ਦੱਸ ਦਈਏ ਬਾਈ ਹੁਣੀ ਫੌਜ ਦੇ ਵਿੱਚੋਂ ਰਿਟਾਇਰ ਆਏ ਹੋਏ ਨੇ ਤੇ ਸ਼ੌਂਕ ਜਿਹੜਾ ਕਬੂਤਰ ਬਾਈ ਦਾ ਬਹੁਤ ਜ਼ਿਆਦਾ ਆ। ਅੱਜ ਮੀਂਹ ਲੱਗਾ ਹੋਇਆ ਆ ਤੇ ਕੰਮ ਜਿਹੜਾ ਕਰਨਾ ਥੋੜਾ ਜਿਹਾ ਮੁਸ਼ਕਿਲ ਲੱਗਾ ਸੀ, ਪਰ ਆਪਾਂ ਸਾਰੇ ਦਾ ਸਾਰਾ ਕੰਮ ਨਿਬੇੜ ਕੇ ਤੇ ਮੈਂ ਕਿਹਾ ਸ਼ੌਂਕ ਕਰਾਉਂਦੇ ਆ। ਇੱਕ ਆ ਵੀ ਡੱਬਾ ਬਾਈ, ਇਹ ਕਿਹੜੇ ਕਬੂਤਰਾਂ ਚੋਂ ਆ ਡੱਬੇ ਆ ਜਿਹੜੇ?
ਇਹ ਬਈ ਪੁਰਾਣੇ ਕਬੂਤਰ ਹੀ ਆ ਆਪਣੇ ਰਾਜੂ ਹੁਣੇ ਮੁੰਡੇ ਵਜੀਤ ਤੋਂ, ਉਹਨਾਂ ਦੇ ਕਬੂਤਰ ਆ ਪੁਰਾਣੇ।
ਠੀਕ ਆ, ਠੀਕ ਆ। ਆ ਵੀ ਨਾਰੀ ਆ ਜਿਹੜਾ ਡੱਬਾ,
ਹਾਂਜੀ, ਨਾਰਾ ਬਈ।
ਇਹ ਵੀ ਨਾਰੀ ਆ ਹੈ।
ਹਾਂਜੀ,
ਆਹ ਦੇਖੋ ਬਾਈ, ਅੱਖ 'ਚ ਇਹਦੇ ਟੀਰ ਪੈਂਦਾ ਆ ਤੇ ਚਿੱਟੀਆਂ ਪਰੀਆਂ ਨੇ ਇਹਦੀਆਂ। ਲੰਬਾਈ ਦੇਖੋ ਪਰਾਂ ਦੀ, ਪੂਛ ਤੋਂ ਬਾਹਰ ਜਾਂਦੇ ਨੇ ਇਹਦੇ ਪਰ। ਬਹੁਤ ਹੀ ਸੋਹਣਾ ਪਰਿੰਦਾ ਆ। ਚਿੱਟੀਆਂ ਅੱਖਾਂ ਦੇ ਵੀ ਬਹੁਤ ਬਹੁਤ ਚੰਗੇ। ਇਹ ਦੇਖੋ ਦੋ ਲਾਗੇ ਲਾਗੇ ਬੈਠੇ ਨੇ ਇੱਕੋ ਜਿਹੇ, ਤੇ ਵਜੂਦ ਬੜਾ ਤਗੜਾ ਇਹਨਾਂ ਕਬੂਤਰਾਂ ਦਾ। ਇਹ ਕਬੂਤਰੀ ਹੈ ਚਿੱਟੀਆਂ ਦੀ?
ਕਬੂਤਰੀ ਆ ਵੀਰੇ।
ਦੇਖੋ ਬਾਈ ਕਬੂਤਰੀ, ਨਸਲੀ ਪਰਿੰਦੇ ਆ ਜਿਹੜੇ ਬਾਈ।
ਆ ਲਓ, ਆ ਵੀ ਕਬੂਤਰੀ ਆ।
ਇਹ ਕਬੂਤਰੀ।
ਆ ਡੱਬੀ ਇੱਕ ਕਬੂਤਰੀ ਬਈ ਨਿਕਲੀ ਆ ਵਿੱਚੋਂ, ਬਹੁਤ ਹੀ ਸੁਨੱਖੀ ਇਹ ਵੀ। ਬਾਈ ਜਿੱਥੇ ਵੀ ਜਾਈਦਾ ਤੁਹਾਨੂੰ ਸ਼ੌਂਕ ਕਰਾਈਦਾ, ਤਾਂ ਮੈਂ ਕਿਹਾ ਅੱਜ ਵੀ ਭਰਾਵਾਂ ਨੂੰ ਜਿਹੜਾ ਆਪਾਂ ਸ਼ੌਂਕ ਕਰਾ ਦਿੰਨੇ ਆ। ਇੱਕ ਚੀਜ਼ ਤੁਹਾਨੂੰ ਦੱਸ ਦਈਏ, ਜਿਹੜੇ ਤੁਸੀਂ ਕਬੂਤਰਾਂ ਦਾ ਸ਼ੌਂਕ ਕਰ ਰਹੇ ਹੋ ਨਾ, ਸਿਰਫ ਤੁਹਾਡੇ ਸ਼ੌਂਕ ਦੇ ਲਈ ਹੈ, ਕੋਈ ਸੇਲ ਨਹੀਂ ਹੈਗੇ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਦੋਂ ਆਪਾਂ ਹੂਟਰ ਲਾਉਣ ਜਾਂਦੇ ਆ ਤੇ ਉਦੋਂ ਆਪਾਂ ਵੀਡੀਓ ਬਣਾ ਦਈਦੀ ਆ। ਸਪੈਸ਼ਲ ਬਾਈ ਅਸੀਂ ਕਿਤੇ ਵੀਡੀਓ ਬਣਾਉਣ ਨਹੀਂ ਜਾਂਦੇ ਔਰ ਆਪਾਂ ਕਦੇ ਵੀਡੀਓ ਬਣਾਉਣ ਦੇ ਕਿਸੇ ਤੋਂ ਪੈਸੇ ਨਹੀਂ ਲਏ, ਠੀਕ ਆ। ਆਪਣਾ ਸ਼ੌਂਕ ਆ ਤੇ ਸ਼ੌਂਕ ਦੇ ਨਾਲ ਆਪਾਂ ਵੀਡੀਓ ਬਣਾ ਦਿੰਨੇ ਆ ਤੇ ਤੁਹਾਨੂੰ ਆਪਾਂ ਕਰਾ ਦਿੰਨੇ ਆ ਸ਼ੌਂਕ, ਠੀਕ ਹੈ ਜੀ। ਤੇ ਆ ਕਬੂਤਰ ਆ ਆਪਣੇ ਬਾਈ ਦੇ, ਬਾਈ ਸੰਦੀਪ ਫੌਜੀ ਸਹੌਰ ਪਿੰਡ ਤੋਂ, ਜਿਹਨਾਂ ਦੇ ਕਬੂਤਰਾਂ ਦਾ ਤੁਸੀਂ ਬਾਈ ਜੀ ਕਰ ਰਹੇ ਹੋ ਸ਼ੌਂਕ। ਤੇ ਬੱਚੇ ਕਿੰਨੇ ਕੁ ਬਾਈ ਐਰਕਾ ਬਣਾ ਲਏ ਨੇ?
ਬੱਚੇ ਹੈਗੇ ਆ ਬਈ 25-30 ਕੁ। ਇੱਧਰ ਨਵੇਂ ਰੱਖੇ ਨਾ ਤਾਂ ਕਰਕੇ।
25-30 ਬਣਾ ਲਏ ਆ, ਹੈਂ।
ਹਾਂ,
ਸਹੀ ਹੈ, ਸਹੀ ਆ। ਇੱਕ ਜੋੜਾ ਦੇਖੋ ਬਾਈ ਸ਼ਾਹ ਅੱਖਾਂ ਦਾ, ਕਬੂਤਰੀ ਛੋਟੀ ਜੀ ਪਤਲੀ ਜੀ ਬਹੁਤ ਹੀ ਚੰਗੀ ਆ। ਤੇ ਆ ਇੱਕ ਨੇ ਬੱਚਾ ਵੀ ਇੱਧਰ ਕੱਢਿਆ ਹੋਇਆ ਆ, ਲਾਲ ਰੱਤਾ। ਐ ਲਓ ਕਰੋ ਸ਼ੌਂਕ, ਕੱਲਾ ਕੱਲਾ ਕਬੂਤਰ ਜਿਹੜਾ ਦੇਖਣ ਵਾਲਾ। ਦੋ ਬੱਚੇ ਉਹ ਸਾਹਮਣੇ ਟੋਕਰੀ 'ਚ ਵੀ ਕੱਢੇ ਪਏ ਨੇ। ਇੱਕ ਆ ਲਾਲ ਚੀਨੇ ਦਾ ਵਜੂਦ ਦੇਖੋ, ਖੜਦਾ ਕਿੱਦਾਂ, ਖੜਤ ਦੇਖੋ ਇਹਦੀ। ਆਹਾ ਬਾਈ ਦੇਖੋ ਖੜਾਨ ਕਬੂਤਰ ਦੀ, ਕੱਦ ਹੀ ਬਹੁਤ ਆ। ਇਹ ਕਿੰਨੇ ਕੁ ਪੁਰਾਣੇ ਰੱਖੇ ਹੋਏ ਫੌਜੀ ਸਾਹਿਬ ਆਪਣੇ ਕਬੂਤਰ ਇਹ?
ਇਹ ਬਈ ਪਹਿਲਾਂ ਤਾਂ ਰੱਖੇ ਹੁੰਦੇ ਵਿੱਚ ਦੀ ਛੱਡਦੇ ਸੀ, ਹੁਣ ਐਤਕੀ ਦੁਬਾਰਾ ਰੱਖੇ ਆ।
ਠੀਕ ਆ, ਠੀਕ ਆ, ਠੀਕ ਆ ਜੀ। ਆਹ ਦੇਖੋ ਬਾਈ ਮੌਜਾ ਵੀ ਚਿੱਟੀਆਂ ਦਾ, ਕਬੂਤਰ ਦੀਆਂ ਅੱਖਾਂ ਦੇਖੋ, ਬਿੱਲੀਆਂ ਅੱਖਾਂ ਦਾ ਇਹ ਵੀ ਕਬੂਤਰ। ਸੋਹਣੇ ਪਰਿੰਦੇ ਨੇ ਬਾਈ। ਤੇ ਬਾਕੀ ਬਾਈ ਜੇ ਕਿਸੇ ਭਰਾ ਨੇ ਹੂਟਰ ਸਿਸਟਮ ਲਗਾਉਣਾ ਹੋਏ ਆਪਣੇ ਨਾਲ ਸੰਪਰਕ ਕਰ ਸਕਦਾ। ਆਹ ਦੇਖੋ ਚਿੱਟੀਆਂ ਦਾ, ਇਹਦਾ ਵੀ ਕੱਦ ਦੇਖੋ ਕਬੂਤਰ ਦਾ। ਚੰਗੇ ਨਸਲੀ ਵਧੀਆ ਕਬੂਤਰ ਨੇ ਵੀਰ ਦੇ ਕੋਲ, ਗਿਣਤੀ ਦੇ ਕਬੂਤਰ ਨੇ ਪਰ ਪੂਰੇ ਵਧੀਆ ਨੇ। ਕੱਲਾ ਕੱਲਾ ਕਬੂਤਰ ਆ ਜਿਹੜਾ ਪੂਰਾ ਵਧੀਆ ਆ। ਆਹ ਦੋ ਬੱਚੇ ਇੱਧਰ ਚੀਨੀ ਨੇ ਕੱਢੇ ਹੋਏ ਆ ਤੇ ਇੱਕ ਜੋੜ ਆਇਆ ਵਿੱਚ ਬਾਈ। ਆਹ ਕਾਲਸਰੇ ਕਿਹੜਿਆਂ ਦੇ ਵਿੱਚੋਂ ਆ ਬਾਈ?
ਇਹ ਬਈ ਇਹ ਇਹਨਾਂ ਦੇ ਮਹਾਰਾਜ ਵਾਲੇ ਕਬੂਤਰ ਵੱਜਦੇ ਆ ਵੀ ਰਾਜੂ ਉਹਨਾਂ ਕੋਲੇ, ਉਹਨਾਂ ਚੋਂ ਆ।
ਹਾਂ ਠੀਕ ਆ, ਠੀਕ ਆ, ਠੀਕ ਆ। ਬਹੁਤ ਵਧੀਆ ਸ਼ੌਂਕ ਆ ਬਾਈ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਆ ਬਈ ਬਾਹਰ ਬਾਈ ਹੁਣੀ ਕੱਢ ਲੈਂਦੇ ਆ ਕਬੂਤਰਾਂ ਨੂੰ ਤੇ ਆ ਹੁਣ ਆ ਗਏ ਨੇ ਬਾਹਰ। ਤੇ ਦੇਖੋ ਹੁਣ ਇਹਨਾਂ ਦੇ ਕੱਦ ਕਾਠ ਸੋਹਣੇ ਲੱਗਦੇ ਆ ਬਾਹਰ ਘੁੰਮਦੇ ਬਾਈ। ਆ ਬਾਹਰ ਕਣੀਆਂ ਡਿੱਗ ਰਹੀਆਂ ਮੀਂਹ ਦੀਆਂ ਬਾਈ ਤੇ ਕਬੂਤਰ ਆ ਗਏ ਬਾਹਰ ਨੂੰ। ਹਵਾ ਚੱਲਦੀ ਪਈ ਆ ਤੇਜ਼ ਥੋੜੀ ਜਿਹੀ। ਬਹੁਤ ਸੋਹਣਾ ਸ਼ੌਂਕ ਹੈ ਬਾਈ। ਆਹ ਕਬੂਤਰ ਹੈ ਜਿਹੜਾ ਅੰਦਰ ਤੁਹਾਨੂੰ ਲਾਲ ਚੀਨਾ ਦਿਖਾਣ ਦੇ ਸੀ, ਇਹਦਾ ਕੱਦ ਦੇਖੋ ਕਬੂਤਰ ਦਾ ਬਾਈ। ਬਾਹਰ ਮਿੱਟੀ ਦੇ ਵਿੱਚ ਜਦੋਂ ਕਬੂਤਰ ਚੁਗਦੇ ਆ ਨਾ ਬਾਈ, ਤੇ ਇਹਦੇ ਨਾਲ ਜਿਹੜਾ ਹੈਗਾ ਆ ਕਬੂਤਰ ਜਿਹੜੇ ਤੰਦਰੁਸਤ ਬੜੇ ਰਹਿੰਦੇ, ਕਬੂਤਰੀਆਂ ਜਿਹੜੀਆਂ ਹੈਗੀਆਂ ਆਂਡੇ ਫਿਰ ਕੱਚੇ ਨਹੀਂ ਲਾਉਂਦੀਆਂ। ਇਹ ਚੀਜ਼ ਦਾ ਵੀ ਬੜਾ ਫਾਇਦਾ ਰਹਿੰਦਾ ਆ ਬਾਈ। ਤੇ ਕੁਝ ਕਬੂਤਰ ਉੱਪਰ ਆ, ਇਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾ ਦਿੰਨੇ ਆ ਜੀ। ਇਹ ਬਾਈ ਹੁਣਾਂ ਦੇ ਉੱਪਰ ਖੁੱਡੇ ਆ ਤੇ ਆਹ ਗ੍ਰਿਲ ਬਾਈ ਪੱਟੀ ਸੀ ਤੇ ਹੁਣ ਆਪਾਂ ਕਰ ਦਿੱਤਾ ਸਾਰਾ ਕੁਝ ਕਵਰ। ਤੇ ਇਧਰੋਂ ਦੀ ਚੋਰ ਜਿਹੜੇ ਐਂਟਰ ਹੋਏ ਸੀ। ਆਹ ਨੇ ਬਾਈ ਉੱਪਰ ਬਾਈ ਹੁਣਾਂ ਦੇ ਕਬੂਤਰ ਤੇ ਇਹਨਾਂ ਦਾ ਵੀ ਕਰੋ ਸ਼ੌਂਕ। ਇੱਕ ਚੀਜ਼ ਆਪਾਂ ਦੇਖੀ ਆ ਬਾਈ ਜੀ, ਬਾਈ ਹੁਣਾਂ ਨੇ ਕਬੂਤਰ ਬੜੇ ਮਿੱਠੇ ਕਰੇ ਹੋਏ ਆ। ਮਿੱਠੇ ਦਾ ਮਤਲਬ ਹੁੰਦਾ ਡਰਦੇ ਜਮਾਂ ਨਹੀਂ। ਆ ਦੇਖੋ ਲਾਗੇ ਬੈਠੇ ਹੋਏ ਨੇ ਆਂਡਿਆਂ ਦੇ ਉੱਤੇ ਤੇ ਜਮਾਂ ਨਹੀਂ ਡਰਦੇ, ਐਨ ਇੱਕਦਮ ਬੈਠੇ ਹੋਏ ਵਧੀਆ। ਇੱਕ ਡੱਬੀ ਆ ਵੀ ਬੈਠੀ ਆ। ਅੱਜ ਮੌਸਮ ਠੰਡਾ ਆ ਤਾਂ ਕਰਕੇ ਕਬੂਤਰ ਥੋੜੇ ਜਿਹੇ ਇਦਾਂ ਇਕੱਠੇ ਜਿਹੇ ਹੋ ਕੇ ਬੈਠੇ ਆ, ਊਂ ਬਿਲਕੁਲ ਤੰਦਰੁਸਤ ਆ ਬਾਈ। ਠੀਕ ਹੈ ਜੀ। ਆ ਨੀਲਾ ਸ਼ਾਹ ਅੱਖਾਂ ਵੀ ਬੈਠਾ ਇੱਕ ਹੈ ਬਾਈ, ਇਹਦੇ ਵੀ ਬੱਚੇ ਉੱਡਦੇ ਵਧੀਆ।
ਹਾਂ ਵੀਰੇ, ਇਹ ਮਨਦੀਪ ਬਾਈ ਵਾਲਿਆਂ ਦੇ ਕਬੂਤਰਾਂ ਚੋਂ ਬਈ।
ਸਹੀ ਹੈ, ਸਹੀ। ਅੱਛਾ, ਬਾਈ ਮਨਦੀਪ ਬਈਏ ਵਾਲਾ ਹੈ, ਉਹਨਾਂ ਦੇ ਘਰ ਵੀ ਬਾਈ ਹੁਣਾਂ ਦੇ ਆਪਾਂ ਹੂਟਰ ਲਗਾ ਕੇ ਆਏ ਸੀ, ਪਿੰਦਰ ਬਾਈ USA ਵਾਲੇ ਦੇ।
ਹਾਂਜੀ, ਪਿੰਦਰ USA।
ਸਹੀ ਆ। ਆਹ ਲਓ ਬਾਈ, ਆਹ ਨੀਲਾ ਬੱਚਾ ਇਹਨਾਂ ਨੇ ਕੱਢਿਆ ਦਵਾਜ ਆ ਹੈ।
ਹਾਂ ਵੀਰੇ।
ਆਹ ਦੇਖੋ ਬਾਈ, ਬਾਹਲੇ ਸੋਹਣੇ ਪਰਿੰਦੇ ਨੇ ਬਾਈ ਹੁਣਾਂ ਦੇ। ਇਹ ਕੁਝ ਬਾਹਰ ਆ ਕੇ ਬੈਠ ਗਏ ਨੇ। ਮੈਂ ਕਿਹਾ ਆਏ ਆ ਤੇ ਹੁਣ ਸ਼ੌਂਕ ਕਰਾਉਂਦੇ ਹੀ ਚੱਲਦੇ ਆ। ਦੇਖੋ ਕਿੰਨੀਆਂ ਵਧੀਆ ਵਧੀਆ ਨਸਲਾਂ ਨੇ। ਆਹ ਦੇਖੋ ਲਾਲ ਚੀਨੀ ਇੱਕ ਮਾਦੀ ਤੁਹਾਨੂੰ ਦਿਖਾਉਂਦੇ ਆ, ਇੱਟ ਦੇ ਥੱਲੇ ਜਿਹੜੀ ਬੈਠੀ ਆ, ਬਾਹਲੀ ਚੰਗੀ, ਛੋਟਾ ਜਿਹਾ ਕੱਦ ਆ, ਵਜੂਦ ਬਹੁਤ ਸੋਹਣਾ ਉਹਦਾ। ਤੇ ਇੱਥੇ ਫੌਜੀ ਸਾਹਿਬ ਬੱਚੇ ਗਿੱਝ ਗਏ ਸਾਰੇ, ਇੱਥੇ ਉੱਡ ਜਾਂਦੇ ਆ।
ਹਾਂ, ਬੱਚੇ ਗਿੱਜੇ ਆ, ਉੱਡ ਜਾਂਦੇ ਵੀਰੇ।
ਦੇਖੋ ਬਾਈ ਬਾਹਰ-ਬਾਹਰ ਘਰ ਆ, ਪਿੰਡ ਤੋਂ ਹਟਵਾਂ ਆ, ਖੇਤਾਂ ਦੇ ਵਿੱਚ ਕਰਕੇ ਪਿੱਛੋਂ ਦੀ ਜਿਹੜੇ ਚੜ ਗਏ ਸੀ ਚੋਰ, ਤੇ ਪਿੱਛੋਂ ਦੀ ਚੜ ਕੇ ਤੇ ਰਾਤ ਨੂੰ ਪੱਟੀ ਖਿੜਕੀ ਤੇ ਲੱਗ ਗਿਆ ਪਤਾ, ਬਚਾ ਗਿਆ ਹੋ। ਠੀਕ ਹੈ ਜੀ। ਤੇ ਇਹ ਦੇਖੋ ਪਰਿੰਦੇ, ਨੀਲੇ ਵੀ ਬਹੁਤ ਬਹੁਤ ਸੋਹਣੇ ਆ। ਇੱਕ ਬੱਚਾ ਪਰੇ ਬੈਠਾ ਨੀਲਾ ਚਿੱਟੀਆਂ ਦਾ। ਚਿੱਟੀਆਂ ਦਾ ਉਹ ਖੱਟੀਆਂ ਦਾ ਜੀ?
ਚਿੱਟੀਆਂ ਦਾ।
ਚਿੱਟੀਆਂ ਦਾ ਕੱਢਿਆ ਹੈ। ਮਾਂ ਪਿਓ ਇਹਦੇ ਖੱਟੀਆਂ ਦੇ ਆ?
ਹਾਂ।
ਮਾਂ ਪਿਓ ਖੱਟੀਆਂ ਦੇ ਸੀ ਤੇ ਬੱਚਾ ਜਿਹੜਾ ਬਾਈ ਉਹ ਚਿੱਟੀਆਂ ਦਾ ਕੱਢਿਆ ਉਹਨਾਂ ਨੇ। ਆ ਲਓ, ਇੱਕ ਬੱਚਾ ਆ ਵੀ ਆ ਛੋਟਾ ਜਿਹਾ। ਸ਼ੌਂਕ ਬੜਾ ਵਧੀਆ ਬਾਈ ਦਾ ਤੇ ਵਧੀਆ ਲੱਗਾ ਦੇਖ ਕੇ, ਤੇ ਮੈਂ ਕਿਹਾ ਨਾਲ ਭਰਾਵਾਂ ਨੂੰ ਕਰਾ ਦਿੰਨੇ ਸ਼ੌਂਕ। ਨੀਲੇ, ਲਾਲ ਚੀਨੇ ਤੇ ਆਹ ਨੀਲਾ ਕਾਲੀਆਂ ਦਾ, ਇਹਦਾ ਵਜੂਦ ਬੜਾ ਤਗੜਾ ਇਸ ਕਬੂਤਰ ਦਾ ਬਾਈ। ਤੇ ਆਹ ਲਾਲ ਚੀਨੀ ਦੇਖੋ ਚਿੱਟੀਆਂ ਦੀ। ਇਸ ਏਰੀਏ ਦੇ ਵਿੱਚ ਬਾਈ ਕਬੂਤਰ ਕਿਸੇ ਕੋਲ ਵੀ ਮਾੜਾ ਹੈ ਨਹੀਂ। ਹੁਣ ਗੱਲ ਕਰੀਏ ਪੂਰੇ ਪੰਜਾਬ 'ਚ ਹੀ ਕਿਸੇ ਕੋਲ ਮਾੜਾ ਨਹੀਂ ਹੈਗਾ ਕਬੂਤਰ। ਬਾਹਰ ਆ ਨਾ ਪਾਣੀ ਆ, ਦੇਖ ਕੇ ਤੇ ਨਹਾਉਣ ਨੂੰ ਕਰਨ ਲੱਗ ਜਾਂਦੇ ਆ। ਆਹ ਦੇਖੋ ਇੱਕ ਬੱਚਾ ਛੋਟਾ ਜਿਹਾ ਬਾਈ, ਆ ਵੀ ਆ ਗਿਆ ਲਾਗੇ। ਤੇ ਬਾਕੀ ਮਿੱਤਰੋ, ਕਿੱਦਾਂ ਦਾ ਲੱਗਾ ਸ਼ੌਂਕ ਬਾਈ ਦਾ, ਫੌਜੀ ਸਾਹਿਬ ਦਾ, ਜਰੂਰ ਦੱਸਣਾ, ਠੀਕ ਹੈ? ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ, ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆਂ ਬਾਈ ਜੀ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।